ਅਧਿਕਾਰੀ, ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਗੁਰਮੀਤ ਜੀ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਰਵਾਨਗੀ ਕੀਤੀ ਹੈ, ਕਿੰਨੀਆਂ ਟੀਮਾਂ ਗਈਆਂ ਨੇ ਤੇ ਕਿੱਥੇ ਕਿੱਥੇ ਤੱਕ?
ਸਾਡੇ AC 106 08 Fatehgarh Sahib parliament constituency ਦੇ ਵਿੱਚ 199 ਬੂਥ ਬਣੇ ਨੇ ਜੀ, ਜਿਹਦੇ ਵਿੱਚ ਸਾਡੇ ਕੋਲੇ 199 ਪਾਰਟੀਆਂ ਨੂੰ ਅਸੀਂ ਅੱਜ ਰਵਾਨਾ ਕੀਤਾ। ਟੋਟਲ ਜਿਹੜੀਆਂ ਲੋਕੇਸ਼ਨ ਨੇ ਉਹ 135 ਲੋਕੇਸ਼ਨ ਨੇ। 135 ਤੇ 135 ਲੋਕੇਸ਼ਨਾਂ ਤੇ 199 ਬੂਥ ਬਣਾਏ ਗਏ ਨੇ ਤੇ ਬੂਥ ਵਾਈਜ਼ ਅਸੀਂ ਪਾਰਟੀਆਂ ਨੂੰ ਉੱਥੇ ਰਵਾਨਾ ਕਰ ਚੁੱਕੇ ਹਾਂ ਜੀ।
ਤੇ ਸਰ, ਜਿਹੜੇ ਬੂਥ ਕੱਢੇ ਜਾਂਦੇ ਨੇ ਵੀ ਆਹ ਕੋਈ ਮੰਨ ਲਓ ਜਿੱਥੇ ਕੋਈ ਘਟਨਾ ਹੋਣ ਦਾ, ਉਸ ਤਰ੍ਹਾਂ ਕਿੰਨੇ ਕੁ ਬੂਥ ਨੇ ਜਿਹੜੇ ਐਮਰਜੈਂਸੀ ਹੋ ਚੁੱਕੇ ਨੇ?
ਜਿਹੜਾ AC 106 Amargarh ਹੈ ਜੀ, ਇਹਦੇ ਵਿੱਚ ਟੋਟਲ 29 ਲੋਕੇਸ਼ਨ, 29 ਲੋਕੇਸ਼ਨ ਇੱਦਾਂ ਦੀਆਂ ਨੇ ਜਿਹੜੀਆਂ ਕ੍ਰਿਟੀਕਲ ਨੇ ਤੇ ਉਹਨਾਂ 29 ਲੋਕੇਸ਼ਨਾਂ ਦੇ ਵਿੱਚ 56 ਬੂਥ, 56 ਅਜਿਹੇ ਬੂਥ ਨੇ ਜਿਨ੍ਹਾਂ ਨੂੰ ECI ਵੱਲੋਂ, ਮੇਰੇ ਵੱਲੋਂ, ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਬੈਠ ਕੇ ਜਾਂ ਪਹਿਲਾਂ ਉੱਥੇ ਕਿਸੇ ਬੰਦਿਆਂ ਦੇ ਉੱਪਰ ਕੋਈ ਪਹਿਲਾਂ ਪਰਚੇ ਦਰਜ ਹੋਏ ਹੋਏ ਨੇ, ਉਹਨਾਂ ਨੂੰ ਅਸੀਂ 56 ਬੂਥ ਇੱਦਾਂ ਦੇ ਡਿਕਲੇਅਰ ਕੀਤੇ ਨੇ ਤੇ 29 ਲੋਕੇਸ਼ਨਾਂ ਨੇ ਪੂਰੀ ਸਾਡੀ AC assembly constituency ਦੇ ਵਿੱਚ, ਜਿਹਦੇ ਵਿੱਚ ਅਸੀਂ ਵਾਧੂ ਪੈਰਾਮਿਲਟਰੀ ਸਟਾਫ ਆ ਜਿਹੜਾ ਉਹ ਲਗਵਾਇਆ ਗਿਆ ਜੀ।
ਤੇ ਚੋਣ ਕਦੋਂ ਤੋਂ ਸ਼ੁਰੂ ਹੋਊਗੀ ਤੇ ਕਿੰਨੇ ਸਮੇਂ ਤੱਕ ਜਿਹੜਾ ਹੈਗਾ ਆਖਰੀ ਹੋਊਗੀ?
ਇਹ ਚੋਣ ਆ ਜੀ, ਕੱਲ੍ਹ ਜਿਸ ਤਰੀਕੇ ਨਾਲ ਗਰਮੀ ਦਾ ਮਾਹੌਲ ਆ, ਮਾਰਨਿੰਗ 5:30 ਵਜੇ ਮੌਕ ਪੋਲ ਸ਼ੁਰੂ ਹੋ ਜਾਣੀ ਹੈ ਜੀ। ਉਸ ਤੋਂ ਬਾਅਦੋਂ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਆ ਜਿਹੜੀ VOTING ਆ ਜਿਹੜੀ ਉਹ ਹੋਏ।
ਤੇ ਬੂਥਾਂ ਤੇ ਕੀ ਕੀ ਇੰਤਜ਼ਾਮ ਕੀਤੇ ਹੋਏ ਨੇ ਦਿਵਿਆਂਗ ਨੂੰ ਲੈ ਕੇ ਹੋਰਾਂ?
ਬੂਥਾਂ ਤੇ ਜਿਹੜੇ ਦਿਵਿਆਂਗ ਨੇ ਜੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਫੈਸਿਲਿਟੀ ਦਿੱਤੀ ਸੀ ਪੂਰੀ AC ਦੇ ਵਿੱਚ ਵੀ ਉਹ ਆਪਣੇ ਘਰ ਤੋਂ Vote ਕਰ ਸਕਦੇ ਹਨ, ਜਾਂ ਕੋਈ 85% ਜਿਹੜੇ 85 ਪਲੱਸ ਏਜ ਵਾਲੇ ਬਜ਼ੁਰਗ ਨੇ ਉਹ ਆਪਣੇ ਘਰ ਤੋਂ ਹੀ Vote ਕਰ ਸਕਦੇ ਹਨ। ਉਹ ਸਾਰਿਆਂ ਨੂੰ ਅਸੀਂ ਆਪਸ਼ਨ ਮੰਗੀ ਗਈ ਸੀ। ਉਹਦੇ ਵਿੱਚ ਸਾਡੇ ਕੋਲੋਂ 55 ਟੋਟਲ 85 ਪਲੱਸ ਨੇ ਆਪਸ਼ਨ ਦਿੱਤੀ ਸੀ ਤੇ 23 PWD ਨੇ ਆਪਸ਼ਨ ਦਿੱਤੀ ਸੀ। ਅਸੀਂ ਟੋਟਲ 78 ਦੀ ਘਰੋਂ Vote ਪਵਾ ਚੁੱਕੇ ਹਾਂ। ਫਿਰ ਵੀ ਅਸੀਂ ਸਾਰੇ ਬੂਥਾਂ ਦੇ ਉੱਪਰ ਵੀਲ ਚੇਅਰ ਦਾ ਅਰੇਂਜਮੈਂਟ ਰੱਖਿਆ ਹੋਇਆ ਗਿਆ। ਹੀਟ ਵੇਵ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਸ਼ਰਬਤ ਦਾ ਅਰੇਂਜਮੈਂਟ ਰੱਖਿਆ ਗਿਆ, ਜਿੱਥੇ ਕਿਤੇ ਜ਼ਰੂਰਤ ਆ ਉੱਥੇ ਟੈਂਟ ਦਾ ਅਰੇਂਜਮੈਂਟ ਕੀਤਾ ਗਿਆ ਜੀ।
ਕੀ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਅਮਰਗੜ੍ਹ ਹਲਕੇ ਦੇ ਵੋਟਰਾਂ ਨੂੰ ਖਾਸ ਤੌਰ?
ਅਮਰਗੜ੍ਹ ਹਲਕੇ ਦੇ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਆਪਣੀ Vote ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਕਈ ਵਾਰ ਆਪਾਂ ਬੂਥ 'ਤੇ ਜਾਣ ਲੱਗੇ ਹਿਚਕਿਚਾਉਂਦੇ ਹਾਂ ਤਾਂ ਵੋਟਰਾਂ ਨੂੰ ਕਈ ਵਾਰ ਇਹ ਧਿਆਨ 'ਚ ਨਹੀਂ ਹੁੰਦਾ ਕਿ ਗੌਰਮੈਂਟ ਦੀ ਇਹਦੇ ਵਿੱਚ ਕਿੰਨੀ ਮਸ਼ੀਨਰੀ, ਕਿੰਨੇ ਸਮੇਂ ਤੋਂ ਉਹ ਆਫੀਸਰ ਜਾਂ ਆਫੀਸ਼ੀਅਲਜ਼ ਨੇ ਜਿਹੜੇ ਪੁਲਿਸ, ਸਿਵਲ ਐਡਮਿਨਿਸਟ੍ਰੇਸ਼ਨ ਆ ਜਿਹੜੀ ਸੈਂਟਰ ਗੌਰਮੈਂਟ, ਸਟੇਟ ਗੌਰਮੈਂਟ ਪਿਛਲੇ 1 ਸਾਲ ਤੋਂ ਮਿਹਨਤ ਕਰਦੀ ਆ, ਤੇ ਕਈ ਵਾਰ ਕੋਈ ਪਰਸਨ ਨੇ ਜਿਹੜੇ ਉਹ 5, 7, 10 ਮਿੰਟ ਵਾਸਤੇ ਘੋਲ ਕਰ ਜਾਂਦੇ ਨੇ, ਪੋਲਿੰਗ ਬੂਥ 'ਤੇ Vote ਪਾਉਣ ਨਹੀਂ ਜਾਂਦੇ, ਤੇ ਆਪਣੇ Vote ਦੇ ਹੱਕ ਦਾ ਇਸਤੇਮਾਲ ਕਰਨ ਤੇ ਵੱਧ ਤੋਂ ਵੱਧ ਵੋਟਾਂ ਦਾ ਆਪਣੇ ਜਿਹੜਾ ਜਮਹੂਰੀ ਹੱਕ ਉਹਨਾਂ ਨੂੰ ਮਿਲਿਆ ਹੋਇਆ ਉਹਨੂੰ ਇਸਤੇਮਾਲ ਕਰਨ।
ਬਹੁਤ ਬਹੁਤ ਧੰਨਵਾਦ ਜੀ।
Thank you.
ਇਹ ਸਨ ਚੋਣ ਅਧਿਕਾਰੀ ਗੁਰਮੀਤ ਕੁਮਾਰ ਜੀ, ਜਿਨ੍ਹਾਂ ਨੇ ਕਿਹਾ ਕਿ ਲੋਕਾਂ ਵਾਸਤੇ, ਖਾਸ ਤੌਰ ਤੇ ਵੋਟਰਾਂ ਵਾਸਤੇ ਜਿਹੜਾ ਪੋਲਿੰਗ ਬੂਥਾਂ ਤੇ ਪੁਖਤਾ ਇੰਤਜ਼ਾਮ ਕੀਤਾ ਹੋਇਆ। ਤਪਦੀ ਗਰਮੀ ਦੇ ਵਿੱਚ ਪਾਣੀ ਤੇ ਬਿਨਾਂ ਦਿਵਿਆਂਗਾਂ ਵਾਸਤੇ ਵੀ ਖਾਸ ਤੌਰ ਤੇ ਘਰੇ ਵੋਟ ਪਾਉਣ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ ਹੈ। ਕੈਮਰਾਮੈਨ ਮਨਜੀਤ ਸੋਹਣਾ, ਜਤਿੰਦਰ ਮਨਵੀ, ਅਮਰਗੜ੍ਹ।
ਅਮਰਗੜ੍ਹ ਹਲਕੇ ਦੇ ਵਿੱਚ ਜਿਹੜੀ ਲੋਕ ਸਭਾ ਚੋਣ ਹੋਣ ਜਾ ਰਹੀ ਹੈਗੀ, ਉਸ ਦੇ ਵਿੱਚ ਕਾਫੀ ਸੁਚੱਜੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇਗੇ। ਖਾਣੇ ਦਾ ਪ੍ਰਬੰਧ ਕੀਤਾ ਗਿਆ ਹੈਗਾ। ਜਿਹੜੇ ਪੋਲਿੰਗ ਪਾਰਟੀਆਂ ਨੂੰ ਸਮਾਨ ਹੈਗਾ ਜਿਹੜਾ ਦਿੱਤਾ ਜਾ ਰਿਹਾ ਹੈਗਾ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਡਿਸਟਰੀਬਿਊਟ ਕੀਤਾ ਗਿਆ ਹੈਗਾ। ਤਾਂ ਅਸੀਂ ਮਹਿਸੂਸ ਕੀਤਾ ਹੈਗਾ ਕਿ ਬਹੁਤ ਹੀ ਚੰਗੇ ਪ੍ਰਬੰਧ ਨੇ ਜਿਹੜੇ ਇੱਥੇ ਕੀਤੇ ਗਏ ਨੇ।
ਪ੍ਰਸ਼ਾਸਨ ਵੱਲੋਂ ਵਧੀਆ ਪ੍ਰਬੰਧ ਕੀਤੇ ਗਏ ਨੇ ਜੀ। ਦੇਖੋ, ਤੁਹਾਡੇ ਸਾਹਮਣੇ ਨੇ, ਮਤਲਬ ਪਾਣੀ ਵਗੈਰਾ ਦਾ ਪ੍ਰਬੰਧ ਵਧੀਆ ਕਰਿਆ ਹੋਇਆ ਜੀ, ਚਾਹ ਦਾ ਪ੍ਰਬੰਧ ਆ ਜੀ, ਬਾਕੀ ਟੈਂਟ ਵਗੈਰਾ ਲਗਾਏ ਹੋਏ ਨੇ ਸਾਰੇ ਥਾਵੇਂ ਜੀ। ਪ੍ਰਬੰਧ ਸਾਰੇ ਵਧੀਆ ਕਰੇ ਹੋਏ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਜੀ ਸਰਕਾਰ ਵੱਲ।
ਵਗੈਰਾ ਵੀ ਦਿੱਤੀ ਹੈ?
ਹੈ?
ਸਿਖਲਾਈ ਵਗੈਰਾ ਵੀ ਦਿੱਤੀ ਕਿਸ ਤਰ੍ਹਾਂ ਵੋਟਾਂ ਪਾਉਣੀਆਂ ਨੇ?
ਹਾਂਜੀ ਹਾਂ, ਉਹ ਪਹਿਲਾਂ ਦਿੱਤੀ ਆ ਸਾਰੀ ਸਿਖਲਾਈ ਜੀ, ਟ੍ਰੇਨਿੰਗਾਂ ਲੱਗੀਆਂ ਨੇ, ਸਾਰਾ ਕੁਝ ਸਿਖਲਾਈ ਦਿੱਤੀ ਹੈ ਜੀ।